ਕੁੜੀਆਂ ਹੁੰਦੀਆਂ ਨਾ, ਕੁੜੀਆਂ ਜਿਹੜੀਆਂ, ਇਹ ਜਿੰਨੀਆਂ ਕੁੜੀਆਂ ਬੈਠੀਆਂ, ਜਿਹੜੀਆਂ ਬਾਹਰ ਵੀ ਕੁੜੀਆਂ ਨੇ, ਇਹਨਾਂ ਦੀ ਪਲੈਨਿੰਗ ਬਹੁਤ ਜ਼ਿਆਦਾ ਵਧੀਆ, ਬਹੁਤ। ਇਹ ਹਰ ਚੀਜ਼ ਪਲਾਨ ਕਰਦੀਆਂ, ਹਰ ਚੀਜ਼। ਅਸੀਂ ਮੁੰਡੇ ਮੂੰਹ ਪਤਾ ਕਦੋਂ ਤੁਹਾਨੂੰ ਦਹੀਂ ਲੈਣ ਜਾਣਾ ਪੈਣਾ ਯਾਰ।
अरे बाप रे, ये तो धोती खोल रहा है।
ਕੁੜੀਆਂ ਨੂੰ ਕਹਿੰਦੇ ਨਾ, ਕੁੜੀਆਂ ਨੂੰ ਜਾ ਜਾ ਕੇ ਦਹੀਂ ਲੈ ਕੇ, ਇਹ ਪਲੈਨਿੰਗ ਕਰਦੀਆਂ ਜੇ। ਫਿਰ ਕੱਪੜੇ ਚੇਂਜ ਕਰਨਗੀਆਂ, ਫਿਰ ਇਹ ਕੱਢਦੀਆਂ ਸਕੂਟਰੀ ਬਾਹਰ, ਸਿੱਧਾ ਨਾਲੀ 'ਚ। ਇੱਕ ਵਾਰੀ ਸ਼ਿਮਲਾ ਘੁੰਮਣ ਗਏ, ਮੁੰਡਾ ਜੀਨ ਪਾ ਕੇ ਪਿਆ ਰਾਤ ਨੂੰ। ਮੈਂ ਕਿਹਾ ਯਾਰ ਚੇਂਜ ਕਰਕੇ ਆ, ਜੀਨ ਪਾ ਕੇ ਪਿਆ। ਗਿਆ, ਦੂਜੀ ਜੀਨ ਪਾਇਆ।
<laughs> Yeah, boy.
ਯਾਰ ਇੱਥੇ ਅੱਜ ਕੁੜੀਆਂ ਕੁੜੀਆਂ ਕਿੰਨੀਆਂ ਆਈਆਂ ਨੇ? ਜਸਟ ਰੇਜ਼ your hand ਕੁੜੀਆਂ। ਅਰੇ ਵਾਹ। ਮੁੰਡੇ ਮੁੰਡੇ ਕਿੰਨੇ ਕੁ? ਇੱਕ ਮਿੰਟ, ਕੁੜੀਆਂ ਮੈਂ ਵੀ ਦੇਖ ਲਵਾਂ। ਮੁੰਡੇ, ਮੈਂ ਨਾ ਇੱਕ ਲਾਸਟ ਸੈਟ ਆ, ਉਸ ਤੋਂ ਬਾਅਦ ਖਤਮ ਕਰਾਂਗੇ, 2 ਮਿੰਟ ਹੀ ਆ ਬਸ। ਕੁੜੀਆਂ ਹੁੰਦੀਆਂ ਨਾ, ਕੁੜੀਆਂ ਜਿਹੜੀਆਂ, ਇਹ ਜਿੰਨੀਆਂ ਕੁੜੀਆਂ ਬੈਠੀਆਂ, ਜਿਹੜੀਆਂ ਬਾਹਰ ਵੀ ਕੁੜੀਆਂ ਨੇ, ਇਹਨਾਂ ਦੀ ਪਲੈਨਿੰਗ ਬਹੁਤ ਜ਼ਿਆਦਾ ਵਧੀਆ, ਬਹੁਤ। ਇਹ ਹਰ ਚੀਜ਼ ਪਲਾਨ ਕਰਦੀਆਂ, ਹਰ ਚੀਜ਼। ਅਸੀਂ ਮੁੰਡੇ ਨਾ, ਮੁੰਡੇ, ਤੁਹਾਨੂੰ ਮੈਂ ਸੱਚਾਈ ਦੱਸਦਾ ਕੁੜੀਆਂ ਦੀ। ਇਹ ਕੁੜੀਆਂ ਨਾ, ਇਹ ਕੁੜੀਆਂ ਮੂੰਹ ਧੋ ਕੇ ਸੌਂਦੀਆਂ। ਅਸੀਂ ਮੁੰਡੇ ਮੂੰਹ ਪਤਾ ਕਦੋਂ ਤੁਹਾਨੂੰ ਦਹੀਂ ਲੈਣ ਜਾਣਾ ਪੈਣਾ ਯਾਰ। ਸਾਨੂੰ ਮੰਮੀ ਕਵੇ ਨਾ ਮੈਂ ਪਰੌਂਠੇ ਬਣਾਉਣ ਲੱਗੀ, ਜਾ ਕੇ ਦਹੀਂ ਲੈ ਕੇ ਆ, ਅਸੀਂ ਉਹਦੀ ਪਲੈਨਿੰਗ ਵੀ ਨਹੀਂ ਕਰਦੇ। ਸਿੰਪਲ ਜਿਹਾ ਕੰਮ ਹੈ, ਦਹੀਂ ਲੈ ਗਿਆ, ਸਕੂਟਰ ਕੱਢਿਆ, ਦੁਕਾਨ ਤੇ ਪਹੁੰਚ ਕੇ ਉੱਥੇ ਜਾ ਕੇ ਯਾਦ ਆਉਂਦਾ ਪਰਸ ਤੇ ਘਰ ਰਹਿ ਗਿਆ। ਫਿਰ ਯਾਦ ਆ ਕੱਛੇ ਨੂੰ ਤੇ ਜੇਬ ਹੀ ਨਹੀਂ ਲੱਗੀ ਹੁੰਦੀ। ਕੁੜੀਆਂ ਨੂੰ ਕਹਿੰਦੇ ਨਾ, ਕੁੜੀਆਂ ਨੂੰ ਜਾ ਜਾ ਕੇ ਦਹੀਂ ਲੈ ਕੇ, ਇਹ ਪਲੈਨਿੰਗ ਕਰਦੀਆਂ ਜੇ। ਇਹ ਪਹਿਲੇ ਸਕੂਟਰੀ ਬਾਹਰ ਕੱਢਣਗੀਆਂ, ਫਿਰ ਕੱਪੜੇ ਚੇਂਜ ਕਰਨਗੀਆਂ, ਫਿਰ ਗੁੱਚੀ ਦਾ ਬੈਗ ਡਿੱਗੀ 'ਚ ਰੱਖ ਕੇ ਫਿਰ ਇੱਥੋਂ ਚੁੰਨੀ ਬੰਨਣਗੀਆਂ, ਫਿਰ ਐਨਕ ਲਾ ਕੇ ਨਾ, ਐਨਕ ਇੱਥੋਂ ਤੱਕ ਗਲਵਸ ਪਾਉਣਗੀਆਂ, ਜਿੱਦਾਂ ਹਲਵਾਈ ਦਾ ਗਲਾ ਘੋਟ ਕੇ ਦਹੀਂ ਲੈ ਕੇ ਆਉਣਾ। ਫਿਰ ਇਹ ਕੱਢਦੀਆਂ ਸਕੂਟਰੀ ਬਾਹਰ, ਸਿੱਧਾ ਨਾਲੀ 'ਚ। ਫਿਰ ਫੋਟੋ ਖਿੱਚ ਕੇ ਪਾ ਦਿੰਦੇ, ਕੈਪਸ਼ਨ ਕੀ ਲਿਖਿਆ ਹੁੰਦਾ ਭਲਾ? ਪਾਪਾ ਕੀ ਪਰੀ। ਫਿਰ ਸਾਡੀ ਮੰਮੀ ਕਹਿੰਦੀ ਹੈ, ਬੇਟਾ।
ਭਾਜੀ, ਕੁੜੀਆਂ ਜ਼ਿਆਦਾ ਆਈਆਂ ਹੋਈਆਂ।
ਨਹੀਂ, ਮੈਂ ਮੁੰਡੇ ਐਸੇ ਕਰਕੇ ਕਵਰ ਕਰ ਲਾਂ, ਕੁੜੀਆਂ ਬਹੁਤ ਤਰੀਕੇ ਨਾਲ ਪਲੈਨਿੰਗ ਕਰਦੀਆਂ। ਮੈਂ ਮੁੰਡਿਆਂ ਦੀ ਕਰਤੂਤ ਦੱਸਾਂ, ਮੁੰਡੇ ਇਹ ਨਹੀਂ ਪਲੈਨਿੰਗ ਕਰਦੇ ਕੁਛ ਵੀ। ਕੁੜੀਆਂ ਮੂੰਹ ਧੋ ਕੇ ਸੌਂਦੀਆਂ, ਰਾਤੀ ਸੌਣ ਤੋਂ ਪਹਿਲੇ ਚੇਂਜ ਕਰਦੀਆਂ। ਕੁੜੀਆਂ ਕੋਲ ਨਾਈਟ ਸੂਟ ਹੈ, ਸੇਮ ਕਲਰ ਦੀ ਟੀ-ਸ਼ਰਟ, ਸੇਮ ਕਲਰ ਦਾ ਪਜਾਮਾ, ਛੋਟੇ ਛੋਟੇ ਭਾਲੂ ਬਣੇ ਹੋਏ ਉੱਤੇ।
ਅਸੀਂ ਮੁੰਡੇ ਜੀਨ ਪਾ ਕੇ ਸੋ ਜਾਂਦੇ। ਇੱਕ ਵਾਰੀ ਸ਼ਿਮਲਾ ਘੁੰਮਣ ਗਏ, ਮੁੰਡਾ ਜੀਨ ਪਾ ਕੇ ਪਿਆ ਰਾਤ ਨੂੰ। ਮੈਂ ਕਿਹਾ, ਯਾਰ ਚੇਂਜ ਕਰਕੇ ਆ, ਜੀਨ ਪਾ ਕੇ ਪਿਆ। ਗਿਆ, ਦੂਜੀ ਜੀਨ ਪਾਇਆ। ਬਟ ਇੱਕ ਵਾਰੀ ਕਲੈਪ ਹੋਣੀ ਚਾਹੀਦੀ ਕੁੜੀਆਂ ਵਾਸਤੇ, ਕਿਉਂਕਿ ਕੁੜੀਆਂ ਜ਼ਿਆਦਾ ਨੇ।